ਸੋ ਕੀ ਹਾਲ ਚਾਲ ਸਾਰਿਆਂ ਦਾ, welcome to vlog. ਸੋ ਪਹਿਲਾਂ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਵੀਰ ਲਾਉਂਦੇ ਆਲੂ। ਸੋ ਅੱਜ ਆਪਾਂ ਗੱਲ ਕਰਾਂਗੇ ਆਲੂਆਂ ਬਾਰੇ। ਆਲੂਆਂ ਵਾਸਤੇ ਖਾਦ ਲੈਣ ਚੱਲੇ ਹਾਂ ਅੱਜ ਆਪਾਂ ਮੰਡੀ। ਕਿਹੜੀ ਕਿਹੜੀ ਖਾਦ ਪਾਉਣੀ ਜ਼ਰੂਰੀ ਆਲੂਆਂ ਵਾਸਤੇ, ਸਾਰਾ ਕੁਝ ਦੱਸਿਆ ਇਸ ਵੀਡੀਓ 'ਚ, ਸਾਰੀ ਦੇਖਿਓ ਵੀਡੀਓ। ਜੋ ਜੋ ਖਾਦ ਆਪਾਂ ਚੱਕਾਂਗੇ ਨਾਲ ਦੀ ਨਾਲ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜੋ ਅਗੇਤੇ ਆਲੂ ਲਾਉਂਦੇ ਮੇਰੇ ਭਰਾ, ਉਹਨਾਂ ਵਾਸਤੇ ਸਪੈਸ਼ਲ ਵੀਡੀਓ ਆ, ਕਿਉਂਕਿ ਖਾਦ ਦਾ ਬਹੁਤ ਰੌਲਾ ਹੁੰਦਾ ਆ ਆਲੂਆਂ ਤੇ। ਖਾਦ ਸਹੀ ਤਰੀਕੇ ਨਾਲ ਪਾਈ ਜਾਵੇ ਫੇਰ ਹੀ ਆਲੂ ਝਾੜ ਦਿੰਦੇ ਆ। ਸੋ ਆਪਾਂ ਉਹੀ ਲੈਣ ਚੱਲੇ ਆ ਆਲੂ ਵਾਸਤੇ ਖਾਦ। ਚਲੋ ਮੰਡੀ ਚੱਲਦੇ ਆ, ਫੇਰ ਤੁਹਾਨੂੰ ਦਿਖਾਉਂਦੇ ਕਿਹੜੀ ਕਿਹੜੀ ਖਾਦ ਆਪਾਂ ਚੱਕਣੀ ਆ ਨਾ। ਸੋ ਆਪਾਂ ਪਹੁੰਚ ਚੁੱਕੇ ਆ ਪੰਜਾਬ ਖਾਦ ਸਟੋਰ ਵਾਲਿਆਂ ਦੇ ਹਨਾ, ਜਿੱਥੋਂ ਖਾਦ ਚੱਕਣੀ ਆ ਆਪਾਂ। ਸੋ ਪਹਿਲਾਂ ਤਾਂ ਅੰਦਰ ਜਾ ਕੇ ਕਟਾਉਂਦੇ ਆ ਖਾਦ ਕਿਹੜੀ ਕਿਹੜੀ ਚਾਹੀਦੀ ਆਪਾਂ ਨੂੰ, ਤੇ ਚੱਲਦੇ ਆਂ ਦੇ ਗੋਦਾਮ ਆਪਾਂ ਜਿੱਥੋਂ ਖਾਦ ਚੱਕਣੀ, ਤੇ ਫੇਰ ਤੁਹਾਨੂੰ ਦਿਖਾਉਣਾ ਕਿਹੜੇ ਕਿਹੜੇ ਬੋਰੇ ਚੱਕ ਰਹੇ ਆ ਤੇ ਕਿਹੜੀ ਕਿਹੜੀ ਪਾਉਣੀ ਆਪਾਂ ਕੱਚੇ ਆਲੂਆਂ ਨੂੰ ਖਾਦ, ਤੇ ਨਾਲ ਹੋਰ ਕੀ ਪਾ ਸਕਦੇ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਵੀਡੀਓ ਦੇਖਦੇ ਰਹੋ ਸਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਹੜੇ ਆਲੂ ਲਾਉਂਦੇ ਆ ਜਾਂ ਜਿਹੜੇ ਨਵੇਂ ਆਲੂ ਲਾਉਣੇ ਆ ਜਿਹਨਾਂ ਨੇ ਇਸ ਸਾਲ, ਸਾਰੀ ਜਾਣਕਾਰੀ ਮਿਲੂਗੀ ਤੁਹਾਨੂੰ ਨਾਲ ਦੀ ਨਾਲ। ਚਲੋ ਪਹਿਲਾਂ ਅੰਦਰੋਂ ਕਟਾ ਕੇ ਆਉਂਦੇ ਆ ਖਾਦ। ਗੋਦਾਮ ਪਹੁੰਚ ਚੁੱਕੇ ਆਪਾਂ ਜਿੱਥੋਂ ਚੱਕਣੀ ਖਾਦ। ਹੁਣ ਕਿਹੜੀ ਕਿਹੜੀ ਖਾਦ ਚੱਲੇ ਆ ਆਪਾਂ ਆਲੂਆਂ ਵਾਸਤੇ, ਕਿਉਂਕਿ ਆਲੂਆਂ ਵਾਸਤੇ ਬਹੁਤ ਤਰ੍ਹਾਂ ਦੀ ਖਾਦਾਂ ਆਉਂਦੀਆਂ ਆ, ਤੁਸੀਂ ਸੋਚ ਵੀ ਨਹੀਂ ਸਕਦੇ ਜਿੰਨੀ ਕੁ ਖਾਦ ਆਲੂ ਵਾਸਤੇ ਆਉਂਦੀ ਆ। ਸੋ ਆਪਾਂ ਪਾ ਰਹੇ ਆ ਜੀ ਟੀ ਐਸ ਪੀ ਵੀਹ ਵੀਹ ਜ਼ੀਰੋ ਤੇਰਾਂ Potash, ਇਹਦਾ ਇੱਕ ਸੈੱਟ ਆ, ਤੇ ਇੱਕ ਸੈੱਟ ਬਣਾ ਰਹੇ ਆ ਆਪਾਂ D A P potash ammonium urea, ਦੋ ਤਰ੍ਹਾਂ ਦੇ ਸੈੱਟ ਬਣਾ ਕੇ ਪਾ ਰਹੇ। ਵੀਰੇ ਖਾਦ ਚੱਕ ਲਈ ਆ ਆਪਾਂ, ਜਿੱਦਾਂ ਪਿੱਛੇ ਦੇਖ ਸਕਦੇ ਆ ਟਰਾਲੀ ਭਰ ਲਈ ਆ। ਤੇ ਇਸ ਵਾਰ ਆਪਾਂ ਇੱਕ ਨਵੀਂ ਖਾਦ ਲੈ ਕੇ ਆਏ ਆ ਗਿਆਰਾਂ ਬੱਤੀ ਚੌਦਾਂ, ਉਹਦਾ ਕੰਮ ਵੀ ਤੁਹਾਨੂੰ ਦੱਸਾਂਗੇ, ਤੁਸੀਂ ਵੀਡੀਓ ਸਾਰੀ ਦੇਖਿਓ। ਖੂਹ ਤੇ ਜਾ ਕੇ ਬੋਰਾ ਵੀ ਚੈੱਕ ਕਰਾਉਂਦੇ ਆ, ਤੇ ਇਹ ਵੀ ਜ਼ਰੂਰ ਦੱਸੂਗਾ ਉਹ ਕਿੱਲੇ ਦੇ ਕਿੰਨੀ ਪੈਂਦੀ ਆ। ਇਸ ਵਾਰ ਨਵਾਂ ਟਰਾਈ ਕਰਾਂਗੇ ਆਪਾਂ ਵੀ ਉਹ। ਸੋ ਵੀਡੀਓ ਦੇਖਦੇ ਰਹੋ, ਖੂਹ ਤੇ ਆ ਕੇ ਤੁਹਾਨੂੰ ਚੈੱਕ ਕਰਾਉਣਾ ਬੋਰਾ ਗਿਆਰਾਂ ਬੱਤੀ ਚੌਦਾਂ ਦਾ ਨਵਾਂ ਆਇਆ ਇਸ ਸਾਲ ਉਹ। ਸੋ ਖੂਹ ਤੇ ਪਹੁੰਚ ਚੁੱਕੇ ਆ ਆਪਾਂ, ਤੇ ਆਹ ਆ ਜਿਹਦੀ ਗੱਲ ਕਰਦਾ ਗਿਆਰਾਂ ਤੀਹ ਚੌਦਾਂ ਨਵੀਂ ਆਈ ਆ ਇਹ, ਤੇ ਇਹ ਦੇਖਾਂਗੇ ਅੱਧੇ ਕਿੱਲੇ 'ਚ ਪਾ ਕੇ, ਕਿਉਂਕਿ ਕਿੱਲੇ ਦੇ ਚਾਰ ਬੋਰੇ ਪੈਂਦੇ ਆ। ਬਾਕੀ ਅਮੋਨੀਅਮ ਰਹਿ ਗਈ ਹੈ ਜੇ ਉਹ ਨਹੀਂ ਲਿਆ ਹੋਈ। ਤੇ ਬਾਕੀ ਨਾਲ ਦੀ ਨਾਲ ਜਿੱਦਾਂ ਜਿੱਦਾਂ ਖਾਦ ਪਾਵਾਂਗੇ ਤਾਂ ਬਲੌਗ ਬਣਾਈ ਜਾਵਾਂਗੇ, ਤੁਸੀਂ ਦੇਖਦੇ ਰਹੋ। ਮਿਲਦੇ ਆ ਨੈਕਸਟ ਬਲੌਗ 'ਚ। ਆਲੂ ਕਢਵਾਉਣੇ ਆ ਆਪਾਂ, ਫਿਰ ਦਿਖਾਉਂਦੇ ਤੁਹਾਨੂੰ ਸਾਈਜ਼ ਆਲੂ ਦਾ ਵੀ, ਸੀਡ ਸਾਈਜ਼ ਕੀ ਆ।